ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਨੂੰ ਇੱਥੇ ਬੈਠੇ ਨੂੰ ਜਿਸ ਤਰ੍ਹਾਂ ਆਪ ਸਭ ਪੰਜਾਬ ਵਾਸੀਆਂ ਨੇ ਪੰਜਾਬ ਬੰਦ ਦੇ ਸੱਤੇ ਨੂੰ ਸਫਲਤਾ ਦਿੱਤੀ ਹੈ ਹਰ ਵਰਗ ਤੋਂ ਸਾਡੇ ਵੀਰਾਂ ਨੇ ਸਾਡੀਆਂ ਭੈਣਾਂ ਨੇ ਸਾਡੇ ਬਜ਼ੁਰਗਾਂ ਨੇ ਸਹਿਯੋਗ ਦਿੱਤਾ ਹੈ ਮੇਰੇ ਕੋਲ ਕੋਈ ਸ਼ਬਦ ਨਹੀਂ ਜਿਨ੍ਹਾਂ ਦੇ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਅੱਜ ਦਿਨੋ ਸਭ ਦਾ ਮੈਂ ਧੰਨਵਾਦੀ ਹਾਂ। ਜਿਨ੍ਹਾਂ ਨੇ ਅੱਜ ਪੂਰਨ ਤੌਰ ਦੇ ਤੇ ਪੰਜਾਬ ਬੰਦ ਨੂੰ ਸਮਰਥਨ ਦਿੱਤਾ ਹੈ। ਪਰ ਉਹਦੇ ਵਿੱਚ ਸ਼ਾਮਲ ਹੋਏ ਆ। ਪਰ ਉਹਦੇ ਨਾਲ ਹੀ ਮੈਂ ਸਾਡੇ ਉਹਨਾਂ ਜਵਾਨਾਂ ਦਾ ਜਿਨ੍ਹਾਂ ਨੇ ਰਾਤ ਜਦੋਂ ਸਰਕਾਰ ਸੁਪਰੀਮ ਕੋਰਟ ਦੇ ਹੁਕਮਾਂ ਤੇ ਆਪਣੇ ਤੇ ਖਨੌਰੀ ਬਾਰਡਰ ਤੇ ਬੈਠਿਆਂ ਦੇ ਤੇ ਹਮਲਾ ਕਰਨ ਦੀ ਤਿਆਰੀਆਂ ਕਰ ਰਹੀ ਸੀ ਉਸ ਵੇਲੇ ਜਵਾਨਾਂ ਦੀ ਜ਼ਮੀਰ ਜਾਗੀ ਉਹਨਾਂ ਨੇ ਵੀ ਇਸ ਪਾਪ ਕਰਮ ਤੋਂ ਆਪਣਾ ਕਦਮ ਪਿੱਛੇ ਖਿੱਚਿਆ ਪਰ ਜਵਾਬ ਦਿੱਤਾ ਪਤਾ ਲੱਗਿਆ ਕਿ ਡਰਾਈਵਰ ਭਾਈ ਸਰੇ ਨੇ ਵੀ ਇਹ ਕਹਿ ਆ ਕਿ ਅਸੀਂ ਨੌਰੀ ਬਾਰਡਰ ਤੇ ਬੈਠੇ ਲੋਕਾਂ ਦੇ ਉੱਤੇ ਹਮਲਾ ਕਰਨ ਦੇ ਲਈ ਸਹਿਯੋਗ ਨਹੀਂ ਦੇ ਸਕਦੇ। ਸ਼ਬਦਾਂ ਮਾਤ ਦੇ ਲੋ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੀ ਜ਼ਮੀਰ ਦੀ ਆਵਾਜ਼ ਤੇ ਇਸ ਸ਼ਾਂਤਮਈ ਲੜੀ ਜਾ ਰਹੀ ਲੜਾਈ ਲੋਕਾਂ ਦੇ ਹੱਕ ਦੀ ਲੜਾਈ ਪੰਜਾਬ ਦੇ ਹੱਕ ਦੀ ਲੜਾਈ ਹਰਿਆਣੇ ਦੇ ਹੱਕ ਦੀ ਲੜਾਈ ਨੂੰ ਸਹਿਯੋਗ ਦਿੱਤਾ ਹੈ। ਔਰ ਜਿਸ ਵੇਲੇ ਰਾਤ ਅਸੀਂ ਅਪੀਲ ਪਾਈ ਉਸ ਅਪੀਲ ਤੋਂ ਬਾਅਦ ਜਿੱਡੀ ਵੱਡੀ ਪੱਦਰ ਦੇ ਉੱਤੇ ਹਰਿਆਣੇ ਚੋਂ ਪੰਜਾਬ ਚੋਂ ਹਜ਼ਾਰਾਂ ਨੌਜਵਾਨ ਇੱਥੇ ਆ ਕੇ ਇਸ ਮੋਰਚੇ ਦੇ ਵਿੱਚ ਪੈਰਾ ਦਿੱਤਾ ਉਹਨਾਂ ਸਭ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਮੈਂ ਜਿਨ੍ਹਾਂ ਨੇ ਇੱਥੇ ਆ ਕੇ ਪੈਰਾ ਦਿੱਤਾ ਮੇਰੇ ਵਿਸ਼ਵਾਸ ਨੂੰ ਹੋਰ ਤਕੜਾ ਕੀਤਾ ਹੈ ਤਾਂ ਮੈਂ ਸਾਡੀ ਸਰਕਾਰ ਨੂੰ ਵੀ ਮੈਂ ਸਾਡੀ ਮਾਨਯੋਗ ਸੁਪਰੀਮ ਕੋਰਟ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਨੀ ਚਾਹਣਾ ਕਿ ਬਈ ਜਦੋਂ ਸत्याग्रह ਵਰਗੇ ਅੰਦੋਲਨ ਕੁਚਲ ਦਿੱਤੇ ਜਾਂਦੇ ਕੋਈ ਔਖੇ ਨਹੀਂ ਕੁਚਲਨੇ ਸਰਕਾਰ ਲਈ ਸਰਕਾਰ ਕੋਲੇ ਫੋਰਸਾਂ ਹੁੰਦੀਆਂ ਨੇ ਉਹਨਾਂ ਫੋਰਸਾਂ ਨਾਲ ਕੁਝ ਸਕਦੀਆਂ ਨੇ ਪਰ ਜਿਵੇਂ ਵਾਲੇ ਸत्याग्रह ਵਰਗੇ ਅੰਦੋਲਨ ਕੁਸ਼ਲ ਦਿੱਤੇ ਜਾਣ ਸਾਡੀਆਂ ਸੰਵਿਧਾਨਿਕ ਸੰਸਥਾਵਾਂ ਜੇ ਇਹ ਹੁਕਮ ਦੇਣ ਲੱਗ ਜਾਣ ਨਾਲ ਤਾਂ ਫਿਰ ਲੋਕਾਂ ਦਾ ਕੀ ਬਣੇਗਾ ਲੋਕਾਂ ਦਾ ਵਿਸ਼ਵਾਸ ਸ਼ਾਂਤਮਈ ਅੰਦੋਲਨਾਂ ਤੋਂ ਤੇ ਸत्याग्रह ਵਰਗੇ ਅੰਦੋਲਨਾਂ ਤੋਂ ਚੱਕਿਆ ਜਾਂਦਾ ਹੈ ਤਾਂ ਫਿਰ ਲੋਕਾਂ ਦਾ ਮਨ ਆਪਣੇ ਆਪ ਅਗਰੈਸਿਵ ਲੜਾਈਆਂ ਵੱਲ ਨੂੰ ਮੁੜ ਜਾਂਦਾ ਹੈ ਇਹ ਜਿਹੜਾ ਤੇਸ਼ਲੀ ਬਹੁਤਾ ਚੰਗਾ ਨਹੀਂ ਹੁੰਦਾ ਸੋ ਇਸ ਲਈ ਅਪੀਲ ਹੈ ਸਾਡੀ ਮਾਨਯੋਗ ਸੁਪਰੀਮ ਕੋਰਟ ਨੂੰ ਸਾਡੀ ਭਾਰਤ ਸਰਕਾਰ ਨੂੰ ਕਿ ਇਹ ਲੋਕਾਂ ਦੀਆਂ ਮੰਗਾਂ ਨੇ ਇਹ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਮੰਗਾਂ ਨੇ ਇਹ ਕੋਈ ਸਾਡੀ ਕਿਸੇ ਦੀ ਇਕੱਲੇ ਦੀ ਨਹੀਂ ਅਸੀਂ ਵੀ ਭਾਰਤ ਦਾ ਹਿੱਸਾ ਹੈ ਕਿਸਾਨ ਵੀ ਇਸ ਕਰਕੇ ਸਰਕਾਰ ਇਹਨਾਂ ਮੰਗਾਂ ਤੇ ਧਿਆਨ ਦੇ ਪੰਜਾਬ ਵਾਸੀਓ ਤੇ ਹਰਿਆਣੇ ਦੇ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਭਾਈ ਮੇਰਾ ਖਿਆਲ ਹੈ ਤੁਹਾਡੇ ਕੋਲ ਇਹ ਬਹੁਤ ਸਾਰੀਆਂ ਵੀਡੀਓ ਤੇਰਾ ਹੀ ਇਹ ਸੰਦੇਸ਼ ਆ ਗਿਆ ਹੁਣ ਹੈ ਕਿ ਅੱਜ ਫੇਰ ਬਾਤਲਾਂ ਦੇ ਵਿੱਚ ਫੋਰਸ ਇਕੱਠੀ ਕੀਤੀ ਜਾ ਰਹੀ ਹੈ ਸਰਕਾਰ ਕਿਸੇ ਵੀ ਵੇਲੇ ਆਪਣੇ ਤੇ ਹਮਲਾ ਕਰ ਸਕਦੀ ਹੈ ਸੋ ਸਾਰੇ ਮੇਰੇ ਵੀਰ ਜਿਹੜੇ ਅੱਜ ਪੰਜਾਬ ਬੰਦ ਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਮੇਰੀ ਅਪੀਲ ਹੈ ਕਿ ਤਕੜੇ ਹੋ ਕੇ ਖਨੋਰੀ ਪਹੁੰਚੋ ਹਰਿਆਣੇ ਵਾਲੇ ਨੌਜਵਾਨਾਂ ਨੂੰ ਫਿਰ ਮੇਰੀ ਅਪੀਲ ਹੈ ਕਿ ਇੱਥੇ ਖਨੋਰੀ ਪਹੁੰਚੋ ਦੋਸਤੋ ਅਬਰ ਤੁਸੀਂ ਮੋਰਚਾ ਸਾਭੀ ਰੱਖਿਆ ਇੱਥੇ ਚੱਕਣ ਨਾ ਦਿੱਤਾ ਜਾਂ ਤਾਂ ਫਿਰ ਆਪਾਂ ਤੁਹਾਡੀਆਂ ਮੰਗਾਂ ਮੰਨਾਵਾਂਗੇ ਜਾਂ ਫਿਰ ਆਪਾਂ ਆਪਣੀ ਕੁਰਬਾਨੀ ਦੇ ਦਿਆਂਗੇ ਸ਼ਾਂਤ ਮਿੱਟਾਂ ਦੇ ਨਾਲ ਸਵੇ ਇਸ ਕਰਕੇ ਮੇਰੀ ਸਭ ਨੂੰ ਅਪੀਲ ਹੈ ਇਹ ਸਰਕਾਰ ਦਾ ਪੂਰਾ ਜੋਰ ਲੱਗਿਆ ਹੋਇਆ ਹੈ ਕਿ ਇਥੋਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਚੱਕ ਲਿਆ ਜਾਏ ਸੋ ਆਪ ਸਭ ਨੂੰ ਮੇਰੀ ਫਿਰ ਅਪੀਲ ਹੈ ਕਿ ਖਨੌਰੀ ਵੱਧ ਤੋਂ ਵੱਧ ਗਿਣਤੀ ਚ ਪਹੁੰਚੋ ਆਪੋ ਆਪਣੇ ਸਾਧਨਾਂ ਦਾ ਵੀ ਪ੍ਰਬੰਧ ਕਰਕੇ ਜਰੂਰ ਆਇਓ ਕਿਉਂਕਿ ਠੰਡ ਦਾ ਮੌਸਮ ਆ ਕੋਈ ਬਿਮਾਰ ਨਾ ਹੋ ਜੇ ਸੋ ਇਸ ਗੱਲ ਦਾ ਧਿਆਨ ਰੱਖਿਓ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ